ਮੈਂ Baba Jawant Singh Memorial Dashmesh Convent Senior Secondary School Thatta ਦੇ ਯੂਟਿਊਬ ਚੈਨਲ ਉੱਪਰ ਵਿਗਿਆਨੀਆਂ ਦੀ ਜ਼ਿੰਦਗੀ ਬਾਰੇ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰ ਰਹੀ ਹਾਂ, ਤਾਂ ਜੋ ਸਾਡੇ ਸਕੂਲ ਦੇ ਵਿਦਿਆਰਥੀ ਇਹਨਾਂ ਮਹਾਨ ਵਿਗਿਆਨੀਆਂ ਦੇ ਜੀਵਨ ਬਾਰੇ ਜਾਣਕਾਰੀ ਹਾਸਲ ਕਰ ਸਕਣ। ਅਜਿਹਾ ਸਾਡੇ ਸਕੂਲ ਦੇ ਪ੍ਰਬੰਧਕ ਸਰ ਵੱਲੋਂ ਕਰਨ ਲਈ ਸਾਨੂੰ ਪ੍ਰੇਰਿਆ ਗਿਆ ਹੈ। ਉਹਨਾਂ ਦਾ ਮੰਨਣਾ ਹੈ ਕਿ ਬੱਚੇ ਅਜਿਹਾ ਸੁਣ ਅਤੇ ਵੇਖ ਕੇ ਬਹੁਤ ਸਿੱਖਦੇ ਹਨ। ਸਾਡਾ ਇਹ ਯਤਨ ਇਸ ਖੇਤਰ ਵਿੱਚ ਪਹਿਲ ਕਦਮੀ ਹੈ। ਅੱਜ ਮੈਂ ਤੁਹਾਨੂੰ ਰਾਬਰਟ ਬੋਇਲ ਬਾਰੇ ਦੱਸਣ ਜਾ ਰਹੀ ਹਾਂ। ਬੋਇਲ ਸਤਾਰ੍ਹਵੀਂ ਸਦੀ ਦੇ ਇੱਕ ਪ੍ਰਮੁੱਖ ਬੌਧਿਕ ਹਸਤੀ ਸੀ ਅਤੇ ਆਧੁਨਿਕ ਰਸਾਇਣ ਵਿਗਿਆਨ ਦੇ ਸੰਸਥਾਪਕਾਂ ਵਿੱਚੋਂ ਇੱਕ ਸੀ। ਰਾਬਰਟ ਬੋਇਲ ਦਾ ਜਨਮ ਸਤਾਈ ਜਨਵਰੀ ਸੋਲਾਂ ਸੌ ਸਤਾਈ ਨੂੰ ਆਇਰਲੈਂਡ ਦੇ ਦੱਖਣ-ਪੂਰਬ ਵਿੱਚ ਕਾਉਂਟੀ ਵਾਟਰਫੋਰਡ ਵਿੱਚ ਹੋਇਆ ਸੀ। ਉਹ ਕੌਰਕ ਦੇ ਅਰਲ ਵਿੱਚ ਸਤਾਰ੍ਹਵਾਂ ਪੁੱਤਰ ਸੀ। ਉਸ ਨੇ ਈਟਨ ਵਿੱਚ ਸਿੱਖਿਆ ਪ੍ਰਾਪਤ ਕੀਤੀ ਅਤੇ ਫਿਰ ਯੂਰਪ ਵਿੱਚ ਯਾਤਰਾ ਕੀਤੀ ਅਤੇ ਪੜ੍ਹਾਈ ਕੀਤੀ। ਉਹ ਸੋਲਾਂ ਸੌ ਚੁਤਾਲੀ ਵਿੱਚ ਮਹਾਂਦੀਪ ਤੋਂ ਵਾਪਸ ਆਇਆ ਅਤੇ ਵਿਗਿਆਨ ਵਿੱਚ ਬਹੁਤ ਦਿਲਚਸਪੀ ਰੱਖਦਾ ਸੀ ਅਤੇ ਡੋਰਸੈਟ ਵਿੱਚ ਸੈਟਲ ਹੋ ਗਿਆ, ਜਿੱਥੇ ਉਸ ਨੇ ਇੱਕ ਪ੍ਰਯੋਗਸ਼ਾਲਾ ਬਣਾਈ। ਸੋਲਾਂ ਸੌ ਪਚਵੰਜਾ ਜਾਂ ਸੋਲਾਂ ਸੌ ਛਿਆਹਠ ਵਿੱਚ ਬੋਇਲ ਆਕਸਫੋਰਡ ਚਲਾ ਗਿਆ ਸੀ। ਇਹ ਇੱਥੇ ਸੀ ਕਿ ਉਸ ਨੇ ਰਾਬਰਟ ਹੁੱਕ ਨੂੰ ਇੱਕ ਸਹਾਇਕ ਵਜੋਂ ਸ਼ਾਮਿਲ ਕੀਤਾ ਅਤੇ ਉਹਨਾਂ ਨੇ ਮਿਲ ਕੇ ਬੋਇਲ ਵੈਕਿਊਮ ਚੈਂਬਰ ਜਾਂ ਏਅਰ ਪੰਪ ਨਾਲ ਜੁੜੇ ਸਭ ਤੋਂ ਮਸ਼ਹੂਰ ਪ੍ਰਯੋਗਾਤਮਕ ਉਪਕਰਨ ਤਿਆਰ ਕੀਤੇ। ਇਸ ਸਮੇਂ ਵੀ ਇੱਕ ਪ੍ਰਯੋਗ ਦਾ ਵਿਚਾਰ ਵਿਵਾਦਪੂਰਨ ਸੀ। ਕਿਸੇ ਚੀਜ਼ ਨੂੰ ਖੋਜਣ ਦਾ ਸਥਾਪਿਤ ਤਰੀਕਾ ਉਸ ਨੂੰ ਬਹਿਸ ਕਰਨਾ ਸੀ। ਅਰਸਤੂ ਅਤੇ ਹੋਰਾਂ ਨੇ ਦੋ ਹਜ਼ਾਰ ਸਾਲ ਪਹਿਲਾਂ ਸਥਾਪਿਤ ਕੀਤੇ ਲਾਇਕਸ ਨਿਯਮਾਂ ਦੀ ਵਰਤੋਂ ਕਰਦੇ ਹੋਏ, ਬੋਇਲ ਕੁਦਰਤ ਨੂੰ ਦੇਖਣ ਅਤੇ ਅਸਲ ਵਿੱਚ ਵਾਪਰੀਆਂ ਘਟਨਾਵਾਂ ਦੇਖਣ, ਆਪਣੇ ਸਿੱਟੇ ਕੱਢਣ ਵਿੱਚ ਵਧੇਰੇ ਦਿਲਚਸਪੀ ਰੱਖਦਾ ਸੀ। ਉਹ ਨਿਰੰਤਰ ਪ੍ਰਯੋਗ ਕਰਨ ਵਾਲੇ ਪਹਿਲੇ ਪ੍ਰਮੁੱਖ ਵਿਗਿਆਨੀ ਸਨ ਅਤੇ ਵਿਧੀ, ਉਪਕਰਨ ਅਤੇ ਨਿਰੀਖਣਾਂ ਦੇ ਵੇਰਵਿਆਂ ਦੇ ਨਾਲ ਆਪਣਾ ਕੰਮ ਪ੍ਰਕਾਸ਼ਿਤ ਕਰਦੇ ਸਨ। ਉਸ ਨੇ ਸੋਲਾਂ ਸੌ ਉਣਾਹਠ ਵਿੱਚ ਪ੍ਰਕਾਸ਼ਿਤ ਕਰਨਾ ਸ਼ੁਰੂ ਕੀਤਾ ਅਤੇ ਦਰਸ਼ਨ, ਦਵਾਈ ਅਤੇ ਧਰਮ ਵਰਗੇ ਵਿਭਿੰਨ ਵਿਸ਼ਿਆਂ 'ਤੇ ਆਪਣੀ ਬਾਕੀ ਦੀ ਜ਼ਿੰਦਗੀ ਲਈ ਅਜਿਹਾ ਕਰਨਾ ਜਾਰੀ ਰੱਖਿਆ। ਇਹ ਬੋਇਲ ਦਾ ਕਾਨੂੰਨ ਹੈ ਜਿਸ ਲਈ ਉਹ ਸਭ ਤੋਂ ਮਸ਼ਹੂਰ ਰਹਿੰਦਾ ਹੈ। ਇਹ ਦੱਸਦਾ ਹੈ ਕਿ ਜੇਕਰ ਗੈਸ ਦੀ ਮਾਤਰਾ ਘੱਟ ਜਾਂਦੀ ਹੈ ਤਾਂ ਦਬਾਅ ਅਨੁਪਾਤਕ ਤੌਰ 'ਤੇ ਵੱਧਦਾ ਹੈ। ਇਹ ਸਮਝਦੇ ਹੋਏ ਕਿ ਜੇਕਰ ਸਾਰੀਆਂ ਗੈਸਾਂ ਨਿੱਕੇ-ਨਿੱਕੇ ਕਣਾਂ ਦੀਆਂ ਬਣੀਆਂ ਹੋਣ ਤਾਂ ਉਸ ਦੇ ਨਤੀਜੇ ਦੀ ਵਿਆਖਿਆ ਕੀਤੀ ਜਾ ਸਕਦੀ ਹੈ, ਬੋਇਲ ਨੇ ਰਸਾਇਣਕ ਵਿਗਿਆਨ ਦੀ ਇੱਕ ਸਰਵ-ਵਿਆਪਕ ਕਾਰਪਸਕੂਲਰ ਥਿਊਰੀ ਬਣਾਉਣ ਦੀ ਕੋਸ਼ਿਸ਼ ਕੀਤੀ। ਉਸ ਨੇ ਇੱਕ ਤੱਤ ਦੇ ਆਧੁਨਿਕ ਵਿਚਾਰ ਨੂੰ ਪਰਿਭਾਸ਼ਿਤ ਕੀਤਾ ਅਤੇ ਨਾਲ ਹੀ ਆਧਾਰਾਂ ਤੋਂ ਐਸਿਡ ਨੂੰ ਦੱਸਣ ਲਈ ਲਿਟਮਸ ਟੈਸਟ ਦੀ ਸ਼ੁਰੂਆਤ ਕੀਤੀ।
ਅਤੇ ਕਈ ਹੋਰ ਮਿਆਰੀ ਰਸਾਇਣਕ ਟੈਸਟਾਂ ਦੀ ਸ਼ੁਰੂਆਤ ਕੀਤੀ। ਸੋਲਾਂ ਸੌ ਸੱਠ ਵਿੱਚ ਗਿਆਰਾਂ ਹੋਰ ਦੇ ਨਾਲ ਬੋਇਲ ਨੇ ਲੰਡਨ ਵਿੱਚ ਰਾਇਲ ਸੁਸਾਇਟੀ ਦਾ ਗਠਨ ਕੀਤਾ, ਜੋ ਪ੍ਰਯੋਗਾਂ ਨੂੰ ਦੇਖਣ ਅਤੇ ਇਸ ਬਾਰੇ ਚਰਚਾ ਕਰਨ ਲਈ ਮੀਟਿੰਗ ਕਰਦਾ ਸੀ ਕਿ ਅਸੀਂ ਹੁਣ ਵਿਗਿਆਨਕ ਵਿਸ਼ੇ 'ਤੇ ਕੀ ਕਹਾਂਗੇ। ਸੋਲਾਂ ਸੌ ਅਠਾਹਠ ਵਿੱਚ ਬੋਇਲ ਆਪਣੀ ਭੈਣ ਨਾਲ ਰਹਿਣ ਲਈ ਸਥਾਈ ਤੌਰ 'ਤੇ ਲੰਡਨ ਚਲੇ ਗਏ। ਸੋਲਾਂ ਸੌ ਅੱਸੀ ਵਿੱਚ ਉਸਨੇ ਰਾਇਲ ਸੁਸਾਇਟੀ ਦੀ ਪ੍ਰਧਾਨਗੀ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਸਹੁੰ ਦੀ ਲੋੜ ਨੇ ਉਸਨੇ ਸਖਤ ਧਾਰਮਿਕ ਸਿਧਾਂਤਾਂ ਦੀ ਉਲੰਘਣਾ ਕੀਤੀ ਸੀ। ਬੋਇਲ ਦੀ ਮੌਤ ਇਕੱਤੀ ਦਸੰਬਰ ਸੋਲਾਂ ਸੌ ਇਕਾਨਵੇਂ ਨੂੰ ਲੰਡਨ ਵਿੱਚ ਹੋਈ। ਮੈਂ ਤੁਹਾਨੂੰ ਇਸ ਵੀਡੀਓ ਦਾ ਇੰਗਲਿਸ਼ ਵਰਜਨ ਵਿੱਚ ਜਲਦੀ ਹੀ YouTube 'ਤੇ ਅਪਲੋਡ ਕਰਾਂਗੀ।